ਆਰਮੀ ਦੀ ਗੋਲਡਨ ਐਰੋ ਡਿਵੀਜ਼ਨ ਫਿਰੋਜ਼ਪੁਰ 'ਚ ਪਹਿਲੀ ਵਾਰੀ ਇਤਿਹਾਸ ਰਚਣ ਜਾ ਰਹੀ ਹੈ ਔਰ ਫਿਰੋਜ਼ਪੁਰ ਵਿੱਚ ਇੱਕ ਮੈਰਾਥਨ ਜਿਹੜੀ ਹੈ ਦੌੜ ਉਹ ਕਰਵਾਉਣ ਜਾ ਰਹੀ ਹੈ, ਜਿਹਦੀ ਕਿ ਤਰੀਕ ਨੌਂ ਨਵੰਬਰ ਦੋ ਹਜ਼ਾਰ ਪੱਚੀ ਹੈ ਤੇ ਦਿਨ ਜਾਂ ਸਮਾਂ ਸਮਾਂ ਜਿਹੜਾ ਹੈਗਾ ਉਹ ਛੇ ਸੱਤ ਵਜੇ ਦਾ ਰੱਖਿਆ ਹੋਇਆ। ਇੱਕ ਤੁਹਾਨੂੰ ਗੱਲ ਦੱਸ ਦਈਏ ਕਿ ਇਹ ਫਿਰੋਜ਼ਪੁਰ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਣ ਜਾ ਰਿਹਾ ਹੈ ਕਿ ਆਰਮੀ ਜਿਹੜੀ ਹੈ ਉਹ ਇੱਕ ਮੈਰਾਥਨ ਦੌੜ ਕਰਵਾ ਰਹੀ ਹੈ ਔਰ ਜਿਹਦੇ ਵਿੱਚ ਆਰਮੀ ਨੇ ਕਰੀਬ ਕਰੀਬ ਅਗਰ ਗੱਲ ਕਰੀਏ ਤੇ ਗਿਆਰਾਂ ਲੱਖ ਤੋਂ ਜ਼ਿਆਦਾ ਦੇ ਇਨਾਮ ਰੱਖੇ ਹੋਏ ਹੈ ਔਰ ਇਹ ਖਾਸ ਕਿਸੇ ਮਕਸਦ ਵਾਸਤੇ ਜਿਹੜੀ ਇਹ ਮੈਰਾਥਨ ਕਰਵਾਈ ਜਾ ਰਹੀ ਹੈ। ਤੁਹਾਨੂੰ ਉਹ ਵੀ ਦੱਸ ਦਿੰਦੇ ਆ ਕਿ ਇਹਦੇ ਵਿੱਚ ਅ, ਤਿੰਨ ਦੌੜਾਂ ਜਿਹੜੀਆਂ ਉਹ ਸ਼ਾਮਲ ਕੀਤੀਆਂ ਗਈਆਂ। ਜਿਹੜੀ ਪਹਿਲੀ ਦੌੜ ਹੈ ਉਹ ਇੱਕੀ ਪੁਆਇੰਟ ਇੱਕ ਕਿਲੋਮੀਟਰ ਦੀ ਹੋਏਗੀ, ਜਿਹਦਾ ਕਿ ਨਾਮ ਜਿਹੜਾ ਹੈ ਉਹ ਰੱਖਿਆ ਗਿਆ ਹੈਗਾ ਇੱਕ ਦੌੜ ਜਿਹੜੀ ਹੈ ਉਹ ਸ਼ਹੀਦਾਂ ਦੇ ਨਾਮ ਹੋਏਗੀ। ਔਰ ਦੂਸਰੀ ਦੌੜ ਦੀ ਅਗਰ ਗੱਲ ਕਰੀਏ ਤੇ ਦੂਸਰੀ ਦੌੜ ਹੋਏਗੀ ਦਸ ਕਿਲੋਮੀਟਰ ਦੀ, ਜਿਹਦਾ ਨਾਮ ਰੱਖਿਆ ਹੈ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ। ਅਗਰ ਆਪਾਂ ਤੀਸਰੀ ਦੌੜ ਦੀ ਗੱਲ ਕਰ ਲਈਏ ਤੇ ਉਹ ਪੰਜ ਕਿਲੋਮੀਟਰ ਦੀ ਹੋਏਗੀ। ਤੀਸਰੀ ਦੌੜ ਜਿਹੜੇ ਕੀ ਹੈ ਸਵਸਥ ਸਵਸਥ ਨਾਗਰਿਕ ਤੇ ਸਸ਼ਕਤ ਰਾਸ਼ਟਰ। ਇਹ ਤਿੰਨ ਸਲੋਗਨ ਨੇ ਆਰਮੀ ਵੱਲੋਂ ਜਿਹੜੇ ਦਿੱਤੇ ਗਏ ਨੇ ਔਰ ਜਿਹੜੀ ਇਹ ਦੌੜ ਹੈ ਉਹ ਨੌਂ ਨਵੰਬਰ ਤੇ ਵਿੱਚ ਸ਼ੁਰੂ ਹੋਏਗੀ ਦਿਨ ਦੇ ਟਾਈਮ। ਔਰ ਇਹਦੇ ਵਿੱਚ ਨਾਲ ਦੀ ਸਕਰੀਨ ਦੇ ਵਿੱਚ ਇਨਵੀਟੇਸ਼ਨ ਕਾਰਡ ਵੀ ਤੁਹਾਨੂੰ ਦਿਖਾਵਾਂਗੇ। ਇੱਕ ਤੁਹਾਨੂੰ ਸਕੈਨ ਜਿਹੜਾ ਉਹ ਵੀ ਆਏਗਾ। ਉਹ ਸਕੈਨ ਨੂੰ ਤੁਸੀਂ ਸਕੈਨ ਕਰਕੇ, ਉਹ ਸਕੈਨਰ ਤੋਂ ਸਕੈਨ ਕਰਕੇ ਤੁਸੀਂ ਇਹਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕਰਵਾ ਸਕਦੇ ਹੋ। ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਜਿਵੇਂ ਕਿ ਅੱਜ ਦੀ ਜਿਹੜੀ ਅ, ਪੀੜ੍ਹੀ ਹੈ ਉਹ ਨਸ਼ਿਆਂ ਦੇ ਵਿੱਚ ਵੜੀ ਜਾ ਰਹੀ ਹੈ, ਇਹ ਬਹੁਤ ਵਧੀਆ ਕਦਮ ਹੈ ਆਰਮੀ ਵੱਲੋਂ ਫਸਟ ਟਾਈਮ ਜਿਹੜਾ ਫਿਰੋਜ਼ਪੁਰ ਦੇ ਵਿੱਚ ਹੋ ਰਿਹਾ ਹੈ ਕਿ ਇਹ ਮੈਰਾਥਨ ਜਿਹੜੀ ਦੌੜ ਕਰਾਈ ਜਾ ਰਹੀ ਹੈ। ਉਹ ਤੁਹਾਨੂੰ ਇੱਕ ਹੋਰ ਦੱਸੀਏ ਕਿ ਕਰੀਬ ਚਾਰ ਹਜ਼ਾਰ ਅ, ਜਿਹੜਾ ਅ, ਇਹਦੇ ਚ ਪਾਰਟਿਸਪੇਟ ਬੰਦਾ ਕਰੇਗਾ ਜੀ, ਚਾਰ ਹਜ਼ਾਰ ਦੇ ਕਰੀਬ ਪਾਰਟਿਸਪੇਸ਼ਨ ਹੋਏਗੀ ਔਰ ਗਿਆਰਾਂ ਲੱਖ ਤੋਂ ਵੱਧ ਦੇ ਜਿਹੜੇ ਹੈ ਉਹ ਇਨਾਮ ਦਿੱਤੇ ਜਾਣਗੇ। ਸਿਰਫ ਮਕਸਦ ਇੱਕ ਹੈ ਕਿ ਜਿਹੜੇ ਲੋਕ ਹੈ ਫਿਰੋਜ਼ਪੁਰ ਦੇ ਉਹ ਸਵਸਥ ਰਹਿਣ। ਫਿਰੋਜ਼ਪੁਰ ਇੱਕ ਸ਼ਹੀਦਾਂ ਦੀ ਧਰਤੀ ਹੈ, ਇਤਿਹਾਸਿਕ ਧਰਤੀ ਹੈ ਔਰ ਉੱਥੇ ਦੇ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਹੀ ਸਵਸਥ ਰਹਿਣੇ ਚਾਹੀਦੇ ਹੈ। ਇਸੇ ਮੇਨ ਚੀਜ਼ ਨੂੰ ਅ, ਮੁੱਦਾ ਨ- ਜਿਹੜਾ ਮੱਦੇਨਜ਼ਰ ਰੱਖਦੇ ਹੋਏ ਆਰਮੀ ਨੇ ਜਿਹੜਾ ਇਹਦੇ ਮੈਰਾਥਨ ਪਹਿਲੀ ਵਾਰੀ ਫਿਰੋਜ਼ਪੁਰ ਚ ਕਰਵਾਉਣ ਦੀ ਜਿਹੜੀ ਅ, ਸੋਚਿਆ ਹੈਗਾ। ਔਰ ਇਹ ਜਿਹੜੀ ਹੈ ਤਿੰਨ, ਜਿਸ ਤਰ੍ਹਾਂ ਕਿ ਅਸੀਂ ਦੱਸ ਚੁੱਕੇ ਹਾਂ ਕਿ ਤਿੰਨ ਦੌੜਾਂ ਹੋਣਗੀਆਂ ਔਰ ਇਹਦਾ ਮਕਸਦ ਸਿਰਫ ਇਹੀ ਹੈ ਕਿ ਜਿਹੜਾ ਲੋਕ ਨੇ ਉਹ ਨਸ਼ੇ ਤੋਂ ਦੂਰ ਰਹਿਣ। ਨਾਲ ਦੀ ਸਕਰੀਨ ਦੇ ਉੱਪਰ ਸਕੈਨਰ ਵੀ ਹੈ, ਤੁਸੀਂ ਸਕੈਨ ਕਰਕੇ ਰਜਿਸਟਰ ਵੀ ਕਰਾ ਸਕਦੇ ਹੋ।